ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਆਥਣ ਦਾ, 3:30 3:45 ਦਾ ਟਾਈਮ ਸੀਗਾ। ਤਰੀਕ ਸੀਗੀ 1, 2 ਤਰੀਕ ਨੂੰ ਆਪਾਂ ਵੀਡੀਓ ਅਪਲੋਡ ਕੀਤੀ ਨਹੀਂ ਹੈਗੀ। ਅੱਜ ਹੈਗੀ ਆ 3 ਤਰੀਕ ਤੇ 3 ਤਰੀਕ ਨੂੰ ਮੈਂ ਸਵੇਰੇ ਵੀਡੀਓ ਐਡਿਟ ਕਰ ਰਹੀ ਹਾਂਗੀ। ਤੇ ਨਾਲ ਨਾਲ ਨਾ ਇੱਥੇ ਮੈਂ ਸਬਜ਼ੀ ਕੱਟ ਰਹੀ ਸੀ ਕੱਦੂ, ਨਾਲ ਨਾਲ ਅਰਮਾਨ ਨਾਲ ਗੱਲਾਂ ਕਰ ਰਹੀ ਸੀਗੀ। ਤੇ ਅਰਮਾਨ ਮੇਰੇ ਨਾਲ ਇਹ ਗੱਲ ਕਰ ਰਿਹਾ ਸੀ, ਕਹਿੰਦਾ ਮੰਮੀ ਜਿਹੜਾ ਗੇਟਾਂ ਕੋਲੇ ਕੰਧ ਆ, ਆਪਾਂ ਉੱਥੇ ਜੇ ਕਲੀ ਕਰਕੇ ਹਨਾ, ਉੱਥੇ ਨਾ ਉਹਨੇ ਇੱਕ ਜਿਹੜਾ ਹੈਗਾ ਆਪਾਂ ਜਿਹਨੂੰ ਕਹਿ ਦਿੰਦੇ ਆ ਨਾ ਬਾਲਾ, ਉਹਨੂੰ ਉਹਨੇ ਰੰਗ ਕੀਤਾ ਗਾ ਨੀਲੇ ਰੰਗ ਦਾ। ਉਹ ਕਹਿੰਦਾ ਵੀ ਉਹ ਲਾ ਕੇ ਵੀ ਆਪਾਂ ਉੱਥੇ ਫੁੱਲ ਬੂਟੀ ਲਾ ਦਈਏ, ਬਹੁਤ ਸੋਹਣੀ ਲੱਗੂਗੀ। ਤੇ ਮੈਂ ਕਿਹਾ ਹਾਂ ਸੋਹਣੀ ਤਾਂ ਲੱਗੂਗੀ ਤੇ ਵੀ ਬਹੁਤ ਜ਼ਿਆਦਾ। ਤੇ ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਮੰਮੀ ਲਾਈਟ ਬਲਿਊ। ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਲਾਈਟ ਬਲਿਊ ਨਹੀਂ ਸੋਹਣਾ ਲੱਗਣਾ, ਕਿਉਂਕਿ ਚਿੱਟੇ ਰੰਗ ਦੀ ਕਲੀ ਕਰਕੇ ਜੇ ਲਾਈਟ ਬਲਿਊ ਕਰਾਂਗੇ ਆਪਾਂ ਬਾਲੇ ਤੇ ਹਨਾ, ਤਾਂ ਡਾਰਕ ਬਲਿਊ ਹੀ ਸੋਹਣਾ ਲੱਗੂਗਾ। ਤੇ ਉਹ ਤੇ ਇੱਕ ਕੋਡ ਉਹਨੇ ਕਰਿਆ ਸੀ, ਉਹ ਥੋੜਾ ਲਾਈਟ ਸੀਗਾ। ਉਹ ਫਿਰ ਕਹਿੰਦਾ ਚਲੋ ਠੀਕ ਆ ਵੀ ਮੈਂ ਇੱਕ ਕੋਡ ਉਹ ਤੇ ਹੋਰ ਕਰ ਦੂੰਗਾ। ਤੇ ਚਲੋ ਐਂ ਗੱਲਾਂ ਕਰਦੇ ਸੀਗੇ, ਇੰਨੇ ਨੂੰ ਅਰਮਾਨ ਦੇ ਡੈਡੀ ਵੀ ਆ ਗਏ ਸੀਗੇ। ਤੇ ਫਿਰ ਉਹ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਆਪਾਂ ਵਿਹੜੇ ਦੇ ਵਿੱਚ ਫਰਸ਼ ਲਾ ਲਈਏ, ਵੀ ਅੱਧੇ ਅੱਧੇ ਵਿਹੜੇ 'ਚ ਲਾ ਲੈਂਦੇ ਹਾਂ। ਤੇ ਮੈਂ ਕਹਿ ਰਹੀ ਸੀ, ਮੈਂ ਕਿਹਾ ਨਹੀਂ ਅੱਧੇ 'ਚ ਨਹੀਂ ਲਾਣਾ, ਵੀ ਪੂਰੇ 'ਚ ਲਾਣਾ ਗਾ, ਕਿਉਂਕਿ ਅੱਧੇ ਦੇ ਵਿੱਚ ਤਾਂ ਫਿਰ ਉਹੀ ਪੰਗਾ ਜਿਹਾ ਰਹਿ ਜਾਊਗਾ ਹਨਾ, ਝੰਜਟ ਜਿਹਾ। ਤੇ ਇੱਕ ਵਾਰੀ ਮੈਂ ਕਿਹਾ ਵੀ ਆਪਾਂ ਉਹੀ ਮਹੀਨਾ ਠਹਿਰ ਕੇ ਲਵਾ ਲਾਂਗੇ, ਪਰ ਲਵਾਵਾਂਗੇ ਇੱਕੋ ਵਾਰ, ਤਾਂ ਕਿ ਇੱਕ ਵਾਰੀ ਹਨਾ ਮਿਸਤਰੀ ਘਰੇ ਆਉਣ, ਇੱਕ ਵਾਰੀ ਮਿੱਟੀ ਦਾ ਖਿਲਾਰਾ ਜਿਹਾ ਪੈਂਦਾ ਗਾ, ਕਿਉਂਕਿ ਉਹਨਾਂ ਨੇ ਲੈਵਲ ਵਗੈਰਾ ਕਰਨਾ, ਸਾਰਾ ਕੁਝ ਕਰਨਾ ਹਨਾ। ਤੇ ਮੈਂ ਕਿਹਾ ਵੀ ਇੱਕ ਵਾਰੀ ਸਾਰਾ ਖਲਿਆਰਾ ਜਿਹਾ ਪੈ ਜਾਂਦਾ, ਇੱਕ ਵਾਰੀ ਸਾਰਾ ਕੰਮ ਨਿਬੜ ਜਾਂਦਾ। ਵੀ ਜੇ ਆਪਾਂ ਅੱਧਾ ਲਵਾਉਂਦੇ ਆ ਨਾ, ਫਿਰ ਦੁਬਾਰਾ ਤੋਂ ਖਲਿਆਰਾ ਉਨਾ ਹੀ ਪੈ ਜਾਂਦਾ। ਮੈਂ ਕਿਹਾ ਇਸ ਕਰਕੇ ਆਪਾਂ ਇੱਕ ਵਾਰੀ ਲੱਗਾਂਗੇ ਤੇ ਇੱਕ ਵਾਰੀ ਸਾਰਾ ਕੰਮ ਨਿਬੇੜਾਂਗੇ, ਵੀ ਬਾਰ-ਬਾਰ ਜੇ ਨਹੀਂ ਮਿਸਤਰੀ ਘਰੇ ਉਹ ਕਰਨੇ। ਤੇ ਇਹ ਕਹਿੰਦੇ ਚਲੋ ਦੇਖਦੇ ਆਂਗੇ। ਤੇ ਇਹ ਮੈਨੂੰ ਕਹਿ ਰਹੇ ਸੀ, ਕਹਿੰਦੇ ਵੀ ਜਿਹੜੀ ਸੀਮੈਂਟ ਦੀ ਇੱਟ ਆਉਂਦੀ ਆ ਵੀ ਆਪਾਂ ਉਹਦਾ ਫਰਸ਼ ਲਵਾ ਲੈਂਦੇ, ਉਹ ਸਸਤੀ ਪੈਂਦੀ ਆ। ਮੇਰਾ ਇਰਾਦਾ ਸੀਗਾ ਲੋਕੇਟ ਦਾ। ਲੋਕੇਟ ਮੈਂ ਤਾਂ ਕਰਕੇ ਕਹਿ ਰਹੀ ਸੀ ਕਿਉਂਕਿ ਲੋਕੇਟ ਦੇ ਵਿੱਚ ਨਾ ਇਹ ਫਾਇਦਾ ਹੈਗਾ ਆਪਾਂ ਨੂੰ ਵੀ ਜਿਵੇਂ ਮੰਨ ਲਓ ਹਨਾ ਆਪਾਂ ਕੱਲ੍ਹ ਨੂੰ ਫਰਸ਼ ਵੀ ਪੱਟਣੀ ਆ ਜਾਂ ਆਪਾਂ ਉੱਥੇ ਕੋਈ ਹੋਰ ਕਮਰਾ ਬਣਾਉਣਾ ਜਾਂ ਕੁਛ ਵੀ ਬਣਾਉਣਾ ਗਾ, ਤਾਂ ਉਹ ਲੋਕੇਟ ਆਪਣੀ ਉੱਦਾਂ ਦੀ ਉੱਦਾਂ ਕੰਮ ਆ ਜਾਂਦੀ ਆ ਹਨਾ ਦੂਜੇ ਪਾਸੇ ਲਾਉਣ ਵਾਸਤੇ। ਤੇ ਜੇ ਆਪਾਂ ਡਲਿਆਂ ਦਾ ਜਾਂ ਰੋੜਿਆਂ ਦਾ ਫਰਸ਼ ਲਾਉਂਦੇ ਆ, ਉਹ ਤੇ ਫਿਰ ਹਨਾ ਆਪਾਂ ਸੀਮੈਂਟ ਪਾਉਣੇ ਆ, ਫਿਰ ਉਹ ਦੁਬਾਰਾ ਫੇਰ ਸਾਰਾ ਉਹਨਾਂ ਨੂੰ ਘੜੋ ਜਾਣੀ ਉਹੋ ਜਿਹੀ ਚੀਜ਼ ਉਹ ਰਹਿੰਦੀ ਨਹੀਂ। ਪਰ ਲੋਕੇਟ ਇਹ ਹੁੰਦਾ ਵੀ ਉੱਦਾਂ ਦੀ ਉੱਦਾਂ ਆਪਾਂ ਹੋਰ ਪਾਸੇ ਲਾ ਸਕਦੇ ਹਾਂ। ਇਹੀ ਗੱਲਾਂ ਮੈਂ ਉਹਨਾਂ ਨਾਲ ਕਰ ਰਹੀ ਸੀ ਤੇ ਉਧਰ ਅਰਮਾਨ ਦੇ ਰਿਹਾ ਸੀ ਚਾਹ ਆਪਦੇ ਡੈਡੀ ਨੂੰ, ਤੇ ਇਹ ਆਏ ਸੀ ਖੇਤੋਂ ਆਏ ਸੀਗੇ। ਤੇ ਐਂ ਅਸੀਂ ਗੱਲਾਂ ਕਰੀ ਜਾਂਦੇ ਸੀ, ਨਾਲ ਨਾਲ ਮੈਂ ਸਬਜ਼ੀ ਕੱਟਣ ਲੱਗੀ ਹੋਈ ਸੀ। ਉਧਰੋਂ ਮੀਂਹ ਦਾ ਵੀ ਦੁਬਾਰਾ ਤਿਆਰੀ ਹੋਈ ਪਈ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਮੌਸਮ ਦੀ ਤਿਆਰੀ ਹੋਈ ਪਈ ਆ। ਤੇ ਅਰਮਾਨ ਨੂੰ ਆਖਿਆ, ਮੈਂ ਕਿਹਾ ਅਰਮਾਨ ਤੂੰ ਵੀ ਕੰਮ ਨਿਬੇੜ ਲੈ ਫਟਾਫਟ, ਵੀ ਪਤਾ ਨਹੀਂ ਹੁੰਦਾ ਮੀਂਹ ਦਾ ਹਨਾ, ਵੀ ਫਿਰ ਮੀਂਹ ਸ਼ੁਰੂ ਹੋ ਜਾਵੇ।
ਤੇ ਆਹੀ ਗੱਲਾਂ ਕਰੀ ਜਾਂਦੇ ਸੀ ਬੈਠੇ। ਤੇ ਇੱਥੇ ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ। ਜਿਹੜੀ ਆ ਕੜਾਹੀ ਹੈ ਜੀ, ਇਹ ਨਾ ਮਿੱਟੀ ਦੀ ਕੜਾਹੀ ਆ। ਇਹ ਕੜਾਹੀ ਵੈਸੇ ਫੁੱਟ ਗਈ ਆ ਤੇ ਪਰ ਇਹਦੇ ਵਿੱਚ ਨਾ ਮੈਂ ਕੱਲ ਸਾਰਾ ਦਿਨ ਪਾਣੀ ਪਾ ਕੇ ਰੱਖਿਆ ਤੇ ਪਾਣੀ ਇਹਦੇ ਵਿੱਚ ਲੀਕ ਨਹੀਂ ਹੋਇਆ। ਮੰਮੀ ਕਹਿੰਦੇ ਪਾਣੀ ਪਾ ਕੇ ਰੱਖ ਕੇ ਦੇਖ ਵੀ ਜੇ ਲੀਕ ਹੁੰਦਾ ਫਿਰ ਸਮਝ ਲਾ ਫੁੱਟ ਗਈ ਆ, ਤੇ ਪਾਣੀ ਤਾਂ ਲੀਕ ਨਾ ਹੋਇਆ। ਫਿਰ ਮੈਂ ਕਿਹਾ ਚਲੋ ਹੁਣ ਊਂ ਤਾਂ ਆਪਾਂ ਇਹਨੂੰ ਚੁੱਲ੍ਹੇ ਤੇ ਰੱਖਦੇ ਹੁੰਦੇ ਆ, ਪਰ ਮੈਂ ਕਿਹਾ ਚੱਲ ਅੱਜ ਗੈਸ ਤੇ ਰੱਖ ਕੇ ਦੇਖ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ ਵੀ ਫੁੱਟੀ ਆ ਕਿ ਨਹੀਂ ਆ, ਹਨਾ। ਤੇ ਇੱਥੇ ਮੈਂ ਥੋੜਾ ਰਿਫਾਈਨਡ ਪਾਤਾ ਸੀ ਇਹਦੇ ਵਿੱਚ। ਪਾਉਣ ਨੂੰ ਤਾਂ ਆਪਾਂ ਸਰੋਂ ਦੇ ਤੇਲ ਦੀ ਸਬਜ਼ੀ ਬਣਾਉਣੀ ਸੀ, ਪਰ ਇਹਨੂੰ ਦੇਖਣ ਵਾਸਤੇ ਮੈਂ ਰਿਫਾਈਨਡ ਪਾਇਆ। ਫਿਰ ਆਹ ਤੁਸੀਂ ਦੇਖ ਸਕਦੇ ਹੋ ਤਿੰਨ ਲਾਈਨਾਂ ਜਿਹੀਆਂ ਬਣ ਗਈਆਂ ਹਨਾ ਕੜਾਹੀ ਦੇ ਵਿੱਚ, ਤੇ ਮੈਂ ਲਾਈਟ ਲਾ ਕੇ ਤਾਂ ਹੀ ਦੇਖਦੀ ਰਹੀ ਸੀ। ਤੇ ਫਿਰ ਮੰਮੀ ਨੂੰ ਮੈਂ ਆਖਿਆ, ਮੈਂ ਕਿਹਾ ਮੰਮੀ ਇਹ ਤਾਂ ਫੁੱਟ ਗਈ ਆ। ਫਿਰ ਮੈਂ ਮਤਲਬ ਗੈਸ ਦੇ ਉੱਪਰ ਵੀ ਦੇਖਿਆ, ਥੱਲੇ ਦੀ ਕੜਾਹੀ ਦੇ ਤੁਪਕੇ ਡਿੱਗ ਰਹੇ ਸੀਗੇ। ਮੈਂ ਕਿਹਾ ਤਾਂ ਫੁੱਟ ਗਈ ਆ, ਵੀ ਇਹ ਤਾਂ ਹੁਣ ਆਪਣੇ ਬੂਟੇ ਬਾਟੇ ਲਾਉਣ ਦੇ ਕੰਮ ਆ ਜੂਗੀ। ਤੇ ਇੱਥੇ ਫਿਰ ਮੈਂ ਦੂਜੀ ਕੜਾਹੀ ਰੱਖ ਲਈ ਸੀ ਤੇ ਉਹੀ ਤੇਲ ਫਿਰ ਮੈਂ ਇਹਦੇ ਵਿੱਚ ਪਲਟ ਲਿਆ ਸੀ, ਵਿੱਚ ਜੀਰਾ ਪਾ ਲਿਆ ਸੀ ਤੇ ਲਸਣ ਮੇਰੀ ਪਹਿਲਾਂ ਹੀ ਕੱਟ ਕੇ ਬਰੀਕ ਬਰੀਕ ਨਾ ਡੱਬੇ 'ਚ ਪਾ ਕੇ ਢੱਕਣ ਲਾ ਕੇ ਫਰਿੱਜ 'ਚ ਰੱਖੀ ਹੁੰਦੀ ਆ। ਐ ਹੁੰਦਾ ਕਈ ਵਾਰੀ ਕਾਹਲੀ ਦੇ ਵਿੱਚ ਹਨਾ ਦਾਲ ਸਬਜ਼ੀ ਬਣਾਉਣਾ ਤਾਂ ਆਪਾਂ ਨਹੀਂ ਟਾਈਮ ਹੈਗਾ ਤੜਕਾ ਕੱਟਣ ਦਾ, ਚੱਕੋ ਚੁੱਪ ਕਰਕੇ ਤੇ ਹਨਾ ਤੜਕਾ ਲਾ ਲਓ। ਤੇ ਇਹ ਬਰੀਕ ਬਰੀਕ ਕੱਟ ਕੇ ਕਟਰ ਦੇ ਵਿੱਚ ਮੈਂ ਰੱਖੀ ਹੋਈ ਆ। ਲਓ ਜੀ, ਇੱਥੇ ਮੇਰਾ ਜਿਹੜਾ ਹੈਗਾ ਲਸਣ ਵੀ ਭੁੱਜ ਗਿਆ ਸੀ, ਪਿਆਜ਼ ਪਾ ਕੇ ਤੇ ਮੈਂ ਇਹਦੇ ਵਿੱਚ ਫਿਰ ਪਾਤਾ ਸੀਗਾ ਥੋੜਾ ਜਿਹਾ ਲੂਣ ਵੀ ਜਿਹੜੇ ਪਿਆਜ਼ ਹੈਗੇ ਛੇਤੀ ਪੱਕ ਜਾਣ। ਤੇ ਮੈਂ ਕਿਹਾ ਵੀ ਫਿਰ ਬਾਹਲਾ ਟਾਈਮ ਨਹੀਂ ਲੱਗੂ। ਬਾਕੀ ਟਮਾਟਰ ਅੱਜ ਖਤਮ ਸੀਗੇ, ਇਕੱਲੇ ਪਿਆਜ਼ਾਂ ਤੇ ਜੀਰੇ ਦਾ ਤੇ ਲਸਣ ਦਾ ਹੀ ਤੜਕਾ ਲਾਇਆ ਆਪਾਂ ਸਬਜ਼ੀ ਨੂੰ। ਪਰ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਸੀ, ਕਿਉਂਕਿ ਹਨਾ ਜ਼ਿਆਦਾ ਚੀਜ਼ਾਂ ਨਾਲ ਸਬਜ਼ੀ ਨਹੀਂ ਸਵਾਦ ਬਣਦੀ, ਮਾਇਨੇ ਰੱਖਦਾ ਹਨਾ ਵੀ ਤੁਸੀਂ ਨਮਕ ਮਿਰਚ ਕਿੱਦਾਂ ਦਾ ਪਾਉਂਦੇ ਹੋ। ਤੇ ਇੱਥੇ ਲਓ ਜੀ ਨਮਕ ਮਿਰਚ ਹਲਦੀ ਵੀ ਮੈਂ ਪਾਤੀ ਸੀ। ਤੇ ਅੱਜ ਨਾ ਮੈਂ ਇੱਥੇ ਥੋੜਾ ਜਿਹਾ ਗਰਮ ਮਸਾਲਾ ਵੀ ਪਾਇਆ ਸੀ। ਵੈਸੇ ਆਪਾਂ ਗਰਮੀਆਂ ਦੇ ਵਿੱਚ ਗਰਮ ਮਸਾਲਾ, ਲਸਣ ਅਦਰਕ ਕੋਸ਼ਿਸ਼ ਕਰਦੇ ਹਾਂ ਵੀ ਘੱਟ ਤੋਂ ਘੱਟ ਖਾਈਏ, ਪਰ ਹੁਣ ਹਨਾ ਮੌਸਮ ਦਾ ਫਰਕ ਪੈਣ ਲੱਗ ਗਿਆ। ਪਰ ਕਹਿੰਦੇ ਹੁੰਦੇ ਆ ਇਹ ਮਸਾਲਿਆਂ ਦੀ ਵੀ ਜ਼ਰੂਰਤ ਹੁੰਦੀ ਆ ਆਪਣੇ ਸਰੀਰ ਨੂੰ ਹਨਾ, ਜਿਵੇਂ ਜੀਰਾ ਹੋ ਗਿਆ, ਵੱਡੀ ਇਲਾਇਚੀ ਹੋ ਗਿਆ, ਇਹਨਾਂ ਦੇ ਵੀ ਗੁਣ ਹੁੰਦੇ ਆ ਹਨਾ, ਇਹ ਵੀ ਆਪਣੇ ਸਰੀਰ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਘਾਟਾਂ ਪੂਰੀਆਂ ਕਰਦੇ ਨੇ। ਤੇ ਲਓ ਜੀ, ਇੱਥੇ ਮੈਂ ਤੜਕਾ ਲਾਇਆ ਸੀ ਸਬਜ਼ੀ ਨੂੰ, ਭਾਂਡੇ ਮਾਂਜ ਆਈ ਸੀ, ਰਸੋਈ ਸਾਫ਼ ਕਰਿਆ ਸੀ, ਆਟਾ ਗੁੰਨਿਆ ਸੀ, ਸਾਰਾ ਕੰਮ ਨਿਬੇੜਿਆ ਸੀ ਮੈਂ। ਤੇ ਬਸ ਰੋਟੀ ਰੂਟੀ ਲਾਉਣੀ ਬਣਦੀ ਰਹਿੰਦੀ ਸੀ। ਮੰਮੀ ਕਹਿੰਦੀ ਤੂੰ ਜੋਤ ਲਾ ਕੇ ਪਾਠ ਕਰ ਲਾ ਵੀ ਮੈਂ ਰੋਟੀ ਲਾ ਲੂੰਗੀ, ਵੀ ਹਲ ਠਹਿਰ ਕੇ ਲਾਉਣੀ ਆ। ਮੈਂ ਕਿਹਾ ਚਲੋ ਠੀਕ ਆ। ਤੇ ਇੱਥੇ ਜੀ ਮੈਂ ਲੱਗ ਗਈ ਸੀ ਜੋਤ ਲਾਉਣ, ਤੇ ਮੈਂ ਕਿਹਾ ਚਲੋ ਜੋਤ ਲਾ ਦੇਵਾਂ। ਤੇ ਆਥਣ ਵੇਲੇ ਜਿਹੜਾ ਹੈਗਾ ਪਾਠ ਰਹਿਰਾਸ ਸਾਹਿਬ ਦਾ ਮੈਂ ਕਦੇ-ਕਦੇ ਕਰਦੀ ਹਾਂ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਹਨਾ, ਪਰ ਹੁਣ 2-3 ਦਿਨ ਤੋਂ ਨਾ ਕਾਫੀ ਵਾਰ ਮਨ ਜਾ ਕਰਦਾ ਸੀ ਵੀ ਰਹਿਰਾਸ ਸਾਹਿਬ ਕਰਾਂ। ਮੈਂ 2-3 ਦਿਨ ਤੋਂ ਹੁਣ ਲਗਾਤਾਰ ਕਰ ਰਹੀ ਹੈਗੀ। ਤੇ ਵੈਸੇ ਜਿਹੜਾ ਆਥਣ ਵੇਲੇ ਆਪਾਂ ਰਹਿਰਾਸ ਸਾਹਿਬ ਰੋਜ਼ ਨਹੀਂ ਕਰਦੇ ਹੈਗੇ। ਤੇ ਪਹਿਲਾਂ ਮੈਂ ਰਹਿਰਾਸ ਸਾਹਿਬ ਕਰਿਆ ਸੀ, ਸੌਰੀ, ਮੂਲ ਮੰਤਰ ਸਾਹਿਬ ਕਰਿਆ ਸੀ, ਫਿਰ ਮੈਂ ਉਸ ਤੋਂ ਬਾਅਦ ਰਹਿਰਾਸ ਸਾਹਿਬ ਕਰਿਆ ਸੀਗਾ। ਤੇ ਮੈਂ ਕਿਹਾ ਚਲੋ ਵੀ ਫਟਾਫਟ ਹਨਾ, ਕਿਉਂਕਿ 5 ਵਜੇ ਤੋਂ ਬਾਅਦ ਹੀ ਰਹਿਰਾਸ ਸਾਹਿਬ ਸਟਾਰਟ ਹੁੰਦੇ ਆ ਹਨਾ, ਸੂਰਜ ਜਦੋਂ ਛਿਪ ਜਾਂਦਾ ਉਦੋਂ ਬਾਅਦ ਆਪਾਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਆਂਗੇ।
ਤੇ ਲਓ ਜੀ, ਇੱਥੇ ਮੈਂ ਜੋਤ ਲਾ ਹਟੀ ਸੀ ਤੇ ਨਾਲ ਹੀ ਮੈਂ ਅਗਰਬੱਤੀ ਲਾਉਣ ਲੱਗ ਗਈ ਸੀ। ਤੇ ਜਿਹੜੀ ਦੇਵ ਦਰਸ਼ਨ ਅਗਰਬੱਤੀ ਅਸੀਂ ਉਹ ਇਸਤੇਮਾਲ ਕਰਦੇ ਹਾਂ, ਉਹਦੀ ਖੁਸ਼ਬੂ ਬਹੁਤ ਸੋਹਣੀ ਆ। ਤੇ ਇੱਥੇ ਨਾ ਬੈੱਡ ਨਾਲ ਲੱਗੇ ਹੋਏ ਨੇ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਢੂੰ ਪਿੱਛੇ ਦਿਖਦੀ ਆ ਹਨਾ ਬੈੱਡਾਂ ਦੀ। ਇਹ ਪਹਿਲਾਂ ਦੂਜੇ ਕਮਰੇ 'ਚ ਹੁੰਦੇ ਸੀਗੇ ਤੇ ਇੱਥੇ ਨਾ ਹੁਣ ਬਾਬਾ ਜੀ ਦੇ ਮੂਹਰੇ ਬੈਠ ਕੇ ਪਾਠ ਕਰਨ ਨੂੰ ਜਗ੍ਹਾ ਹੈ ਨਹੀਂ ਗੀ। ਤੁਸੀਂ ਦੇਖ ਸਕਦੇ ਹੋ ਇੱਧਰ ਕੋਨਾ ਜਾਂ ਅਲਮਾਰੀ ਦਾ ਵੀ ਦਿਖ ਰਿਹਾ ਤੇ ਮੂਹਰੇ ਅਲਮਾਰੀ ਲੱਗੀ ਹੋਈ ਆ। ਨਹੀਂ ਤਾਂ ਆਪਾਂ ਅਲਮਾਰੀ ਜਿਹੜਾ ਹੈਗਾ ਬਾਬਾ ਜੀ ਦੀ ਪਾਲਕੀ ਸਾਹਿਬ ਦੀ ਜਗ੍ਹਾ ਤੇ ਲਾ ਸਕਦੇ ਸੀ, ਪਰ ਫਿਰ ਇਹ ਆ ਹਨਾ ਮੂਹਰ ਦੀ ਕਈ ਵਾਰੀ ਇਹ ਚੱਪਲਾਂ ਲੈ ਕੇ ਲੰਘ ਜਾਣ ਜਾਂ ਹਨਾ ਅਣਜਾਣੇ ਦੇ ਵਿੱਚ ਗਲਤੀ ਨਾਲ ਬੇਅਦਬੀ ਹੋ ਜੇ, ਤਾਂ ਫਿਰ ਉਹ ਡਰ ਕਰਕੇ ਵੀ ਮੈਂ ਪਾਲਕੀ ਸਾਹਿਬ ਪਿੱਛੇ ਹੀ ਰੱਖੇ ਨੇ। ਮੈਂ ਕਿਹਾ ਵੀ ਚਲੋ ਅੱਗੇ ਅਲਮਾਰੀ ਹੈਗੀ ਹੈਗੀ ਤੇ ਨਾਲੇ ਬਾਰ-ਬਾਰ ਉੱਧਰ ਨੂੰ ਲੰਘਣਾ ਕਰਨਾ ਤਾਂ ਕਈ ਵਾਰੀ ਜੂਠੇ ਮਿੱਠੇ ਹੱਥ ਲੱਗ ਜਾਂਦੇ, ਉਹ ਚੀਜ਼ ਦਾ ਵੀ ਡਰ ਰਹਿੰਦਾ ਗਾ। ਤੇ ਤਾਂ ਕਰਕੇ ਫਿਰ ਹੁਣ ਪਾਠ ਜਿਹੜਾ ਗਾ ਨਾ ਜਾਂ ਤਾਂ ਬਾਹਰ ਬਹਿ ਕੇ ਕਰਦੇ ਆਂਗੇ ਜਾਂ ਦੂਜੇ ਕਮਰੇ 'ਚ ਬਹਿ ਕੇ ਕਰ ਲਈਦਾ। ਚਲੋ ਮਹਾਰਾਜ ਨੂੰ ਵੀ ਪਤਾ ਹੀ ਹੈ ਨਾ, ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ, ਵਾਹਿਗੁਰੂ ਜੀ ਤੁਸੀਂ ਆਪ ਹੀ ਆਪਣੇ ਵਾਸਤੇ ਇੱਕ ਸੁੰਦਰ ਜਿਹਾ ਕਮਰਾ ਤਿਆਰ ਕਰਵਾ ਲਓ ਪਰਮਾਤਮਾ ਜੀ, ਜਿੱਥੇ ਤੁਹਾਡੇ ਚਰਨਾਂ 'ਚ ਬਹਿ ਕੇ ਆਰਾਮ ਨਾਲ ਸਕੂਨ ਨਾਲ ਚਰਨਾਂ ਦੇ ਵਿੱਚ ਬਹਿ ਕੇ ਜਿਹੜੀ ਬਾਣੀ ਜਪ ਸਕੀਏ। ਤੇ ਚਲੋ ਦੇਖਦੇ ਹਾਂ ਜੀ ਕਦੋਂ ਪਰਮਾਤਮਾ ਮਿਹਰ ਕਰਦੇ ਆ ਹਨਾ। ਤੇ ਇੱਥੇ ਹੋ ਗਈ ਸੀ ਜੀ ਅਗਲੀ ਸਵੇਰ। ਅਗਲੀ ਸਵੇਰ ਦੇ ਨਾ ਸਵੇਰ ਦੇ ਮੰਨ ਲਓ ਵੱਜ ਗਏ ਸੀ ਇੱਥੇ 8:30 ਦਾ ਟਾਈਮ ਸੀਗਾ ਇੱਥੇ। ਤੇ ਮੈਂ ਤੇ ਅਰਮਾਨ ਨਾ ਮੀਂਹ ਵਾਲਾ ਮੌਸਮ ਹੋਇਆ ਪਿਆ ਸੀਗਾ ਵੈਸੇ ਤਾਂ। ਤੇ ਇਹਦੇ ਡੈਡੀ ਲੈ ਕੇ ਆਏ ਸੀ 6 ਬੂਟੇ, 3 ਟਮਾਟਰਾਂ ਦੇ, 3 ਮਿਰਚਾਂ ਦੇ। ਵੈਸੇ ਮਿਰਚਾਂ ਦੀ ਪਨੀਰੀ ਮੈਂ ਘਰੇ ਤਿਆਰ ਕਰਕੇ ਦੇਖਣੀ ਆ ਇਸ ਵਾਰੀ। ਤੇ ਫਿਰ ਵੀ ਮੈਂ 3 ਬੂਟੇ ਮੰਗਾ ਲਏ ਸੀ। ਮੈਂ ਕਿਹਾ ਚਲੋ ਜ਼ਿਆਦਾ ਬੂਟੇ, ਹਾਲੇ ਤਾਂ ਵੈਸੇ ਮੌਸਮ ਹੈ ਨਹੀਂ, ਪਰ ਟਮਾਟਰਾਂ ਦੇ ਬੂਟੇ ਚਲੋ ਇਹ ਆ ਵੀ ਜਦੋਂ ਤੱਕ ਲੱਗਣਗੇ ਹਨਾ, ਵੱਡੇ ਹੋ ਜਾਣਗੇ। ਤੇ ਜੇ ਆਪਾਂ ਠਹਿਰ ਕੇ ਲਾਉਣੇ ਆ ਫਿਰ ਬੂਟੇ ਵੀ ਵੱਡੇ ਹੁੰਦੇ ਟਾਈਮ ਲਾ ਦਿੰਦੇ ਆ, ਫਿਰ ਫਲ ਲੇਟ ਲੱਗਦਾ। ਤੇ ਇੱਥੇ ਨਾ ਜਿਹੜੀ ਮਿੱਟੀ ਅਸੀਂ ਬਾਹਰੋਂ ਚੱਕ ਲਿਆਂਦੀ ਸੀ ਤੇ ਜਿਹੜੀਆਂ ਪਾਥੀਆਂ ਵੀ ਥੋੜ੍ਹੀਆਂ ਗਿੱਲੀਆਂ ਹੋ ਗਈਆਂ ਸੀ, ਉਹੀ ਭੰਨ ਭੰਨ ਕੇ ਆਪਾਂ ਜਿਹੜੀਆਂ ਹੈਗੀਆਂ ਵਿੱਚ ਖਾਦ ਦੇ ਤੌਰ ਤੇ ਰਲਾ ਲਈਆਂ ਸੀ, ਕਿਉਂਕਿ ਉਹ ਵਧੀਆ ਖਾਦ ਬਣੀ ਹੁੰਦੀ ਆ ਹਨਾ, ਇਹ ਤਾਂ ਸੁੱਕ ਜਾਂਦੀਆਂ ਪਾਥੀਆਂ। ਤੇ ਫਿਰ ਕੁਛ 2-3 ਪਾਥੀਆਂ ਅਰਮਾਨ ਨੇ ਫਿਰ ਸੁੱਕੀਆਂ ਹੋਈਆਂ ਵੀ ਭੰਨ ਲਈਆਂ ਸੀਗੀਆਂ। ਤੇ ਮੈਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਤੂੰ ਐਂ ਕਰ ਵੀ ਹਥੌੜਾ ਲਿਆ, ਐਦਾਂ ਨਹੀਂ ਇਹਦੇ ਨਾਲ ਹੱਥਾਂ ਨਾਲ ਹੋਣਾ। ਜਿਹੜੀ ਸੌਫਟ ਪਾਥੀ ਸੀ ਜਿਹੜੀ ਹਨਾ ਗਿੱਲੀ ਸੀ, ਉਹ ਤਾਂ ਯਾਨੀ ਕਿ ਆਰਾਮ ਨਾਲ ਫੁੱਟ ਰਹੀ ਸੀ। ਮੈਂ ਕਿਹਾ ਵੀ ਹਥੌੜਾ ਲਿਆ, ਹਥੌੜੇ ਦੇ ਨਾਲ ਜਿਹੜੀਆਂ ਸਖਤ ਪਾਥੀ ਉਹ ਭੰਨੀ ਜਾਊਗੀ। ਤੇ ਇਹ ਇੱਥੇ ਨਾ ਥੱਲੇ ਰੱਖ ਕੇ ਯਾਨੀ ਕਿ ਭੰਨਣ ਲੱਗ ਗਿਆ ਸੀ। ਤੇ ਮੈਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਥੱਲੇ ਨਾ ਰੱਖ, ਵੀ ਥੱਲੇ ਕੋਈ ਚੀਜ਼ ਰੱਖ, ਜਾਂ ਤਾਂ ਡਲਾ ਰੱਖ ਲਾ, ਕੋਈ ਲੱਕੜ ਰੱਖ ਲਾ ਹਨਾ। ਤੇ ਵੀ ਐਦਾਂ ਤਾਂ ਇਹ ਫੁੱਟਣੀਆਂ ਨਹੀਂ, ਟਾਈਮ ਲੱਗੂ, ਨਾਲੇ ਵੀ ਥੱਲੇ ਮਿੱਟੀ ਵੀ ਰਲੀ ਜਾਂਦੀ ਆ ਇਹਦੇ ਵਿੱਚ। ਤੇ ਇਹ ਕਹਿੰਦਾ ਚਲੋ ਠੀਕ ਆ। ਤੇ ਕੋਲ ਤੁਸੀਂ ਦੇਖ ਸਕਦੇ ਹੋ ਡਕਾਰ ਘੁੰਮ ਰਹੀ ਹੈਗੀ ਮਿੱਟੀ ਦੇ ਵਿੱਚੋਂ ਨਾ, ਜਿਹੜੇ ਉਹ ਕੀੜੇ ਜਿਹੇ ਨਹੀਂ ਹੁੰਦੇ ਜਾਂ ਗੰਡ ਗੰਡੋਏ ਹੁੰਦੇ, ਉਹ ਚੀਜ਼ਾਂ ਨਿਕਲਦੀਆਂ। ਤੇ ਫਿਰ ਉਹ ਸਾਡੇ ਆਲੇ ਦੁਆਲੇ ਫਿਰਦੀ ਸੀਗੀ ਵੀ ਕੋਈ ਚੀਜ਼ ਵਿੱਚੋਂ ਨਿਕਲਦੀ ਚੱਕ ਕੇ ਭੱਜ ਜਾਂਦੀ ਸੀ ਫਟਾਫਟ। ਤੇ ਇੱਥੇ ਅਰਮਾਨ ਨੇ ਹੁਣ ਲੱਕੜ ਰੱਖ ਲਈ ਸੀ, ਇਹਦੇ ਉੱਤੇ ਰੱਖ ਕੇ ਫਿਰ ਭੰਨੀ ਸੀ ਅਰਮਾਨ ਨੇ ਪਾਥੀ।
ਮੈਂ ਕਿਹਾ ਵੀ ਤੂੰ ਇਹ ਤੇ ਫਟਾਫਟ ਭੰਨ ਕੇ ਦੇਈ ਚੱਲ, ਮੈਂ ਮਿੱਟੀ ਰਲਾ ਲਾ ਰੱਖੀ ਜਾਂਦੀ ਆ। ਤੇ ਇਹ ਜੇ ਮੰਨ ਲਓ ਨਾ ਤੁਹਾਡੇ ਹਨਾ ਜ਼ਮੀਨ ਵਗੈਰਾ ਹੈ ਨਹੀਂ, ਤੇ ਇਹ ਚੀਜ਼ ਆਪਾਂ ਕਰਕੇ ਦੇਖ ਰਹੇ ਹਾਂ ਇਸ ਵਾਰੀ। ਤੇ ਕਿਉਂਕਿ ਆਪਾਂ ਉੱਧਰ ਹੁਣ ਮੂਹਰੇ ਪਾਉਣੀ ਆ ਭਰਤ, ਫਿਰ ਆਪਣੀ ਬਾੜੀਓਂ ਥਾਂ ਨਹੀਂ ਰਹਿਣਾ ਬਾਹਰ। ਮੈਂ ਕਿਹਾ ਵੀ ਚਲੋ ਨਾਲੇ ਆਪਾਂ ਨੂੰ ਐਕਸਪੀਰੀਅੰਸ ਜਿਹਾ ਹੋ ਜਾਊਗਾ ਵੀ ਹਨਾ ਕਿਵੇਂ ਕੇਅਰ ਕਰਨੀ ਆ, ਕਿਵੇਂ ਦੇਖਭਾਲ ਕਰਨੀ ਆ, ਕਿਵੇਂ ਬੀਜਣਾ, ਕਿਵੇਂ ਇਹਨਾਂ ਨੂੰ ਦੇਖਣਾ ਗਾ। ਤੇ ਆਪਾਂ ਲਿਆਂਦੇ ਨੇ ਜਿਹੜੇ ਗਰੋ ਬੈਗ ਨਹੀਂ ਹੁੰਦੇ ਸਬਜ਼ੀ ਉਗਾਉਣ ਵਾਲੀਆਂ ਥੈਲੀਆਂ ਜਿਹੀਆਂ, Punjab 'ਚ ਮਿਲ ਜਾਂਦੀਆਂ ਬਣੀਆਂ ਬਣਾਈਆਂ, ਉਹ ਮੰਗਾਈਆਂ ਨੇ ਮੈਂ। ਤੇ ਉਹਦੇ ਵਿੱਚ ਆਪਾਂ ਥੋੜ੍ਹੀ ਬਹੁਤੀ ਸਬਜ਼ੀ ਇਸ ਵਾਰੀ ਲਾ ਕੇ ਦੇਖਾਂਗੇ ਸਰਦੀਆਂ ਵਾਲੀ। ਆਹ ਵਾਲੀ ਆ, ਤੁਸੀਂ ਦੇਖ ਸਕਦੇ ਹੋ ਬਾਹਰਲੀ ਸਾਈਡ ਤੋਂ ਹਰੇ ਨੇ, ਵਿੱਚੋਂ ਇਹ ਸੰਤਰੀ ਜਿਹੇ ਰੰਗ ਦੇ ਨੇ ਤੇ ਬਹੁਤ ਹੀ ਸਖਤ ਜਿਹੀ ਹੈ, ਯਾਨੀ ਬੋਰੀ ਵਾਂਗੂ ਸੌਫਟ ਜਿਹੇ ਨਹੀਂ ਹੈਗੇ, ਸਖਤ ਜਿਹੇ ਨੇ, ਜਿਵੇਂ ਤਰਪਾਲ ਨਹੀਂ ਹੁੰਦੀ ਉਹ ਚੀਜ਼ ਦੇ ਬਣੇ ਹੋਏ ਨੇ ਇਹ। ਤੇ ਮੇਰੇ ਖਿਆਲ ਦੇ ਵਿੱਚ ਸਾਲ ਡੇਢ ਸਾਲ ਤਾਂ ਬਿਲਕੁਲ ਵੀ ਕਿਤੇ ਨਹੀਂ ਜਾਂਦੇ ਹੈਗੇ ਇਹ। ਤੇ ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ ਕਿ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਮਹਿੰਗੇ ਆ, ਤੁਸੀਂ ਚਾਹੋ ਬੋਰੀ ਦੇ ਵੀ ਘਰੇ ਬਣਾ ਸਕਦੇ ਹੋ, ਪਰ ਆਪਣੇ ਰੇਹ ਵਾਲੀਆਂ ਬੋਰੀਆਂ ਹੈ ਨਹੀਂ ਸੀ ਹਨਾ, ਤੇ ਨਾਲੇ ਫਿਰ ਉਹ ਬੋਰੀਆਂ ਤੋਂ ਥੋੜ੍ਹੀ ਛੇਤੀ ਇਹ ਹੁੰਦਾ ਵੀ ਫਟ ਜਾਣਗੇ, ਤਾਂ ਕਰਕੇ ਫਿਰ ਮੈਂ ਇਹਦੇ ਵਿੱਚ ਯਾਨੀ ਕਿ ਮਿੱਟੀ ਪਾ ਕੇ ਲਾ ਕੇ ਦੇਖ ਰਹੇ ਹਾਂਗੇ ਆਪਾਂ। ਤੇ ਮੈਂ ਹੁਣ ਇਸ ਵਾਰੀ ਹੱਸ ਰਹੀ ਸੀ, ਮੈਂ ਕਿਹਾ ਇਸ ਵਾਰੀ ਆਪਾਂ ਸਬਜ਼ੀ ਉਗਾਵਾਂਗੇ ਬਿਨਾਂ ਧਰਤੀ ਤੋਂ, ਬਿਨਾਂ ਜ਼ਮੀਨ ਤੋਂ ਸਬਜ਼ੀ ਉਗਾ ਕੇ ਦੇਖਾਂਗੇ ਹਨਾ। ਜਿਵੇਂ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀਡੀਓ ਆਪਾਂ ਕਈ ਤਰ੍ਹਾਂ ਦੀਆਂ ਦੇਖਦੇ ਹਾਂ, ਜਿਨ੍ਹਾਂ ਦੇ ਹਨਾ ਜ਼ਮੀਨ ਹੈ ਨਹੀਂ ਤੇ ਉਹ ਛੱਤ ਦੇ ਉੱਤੇ ਇਦਾਂ ਦੇ ਗਰੋ ਬੈਗ ਰੱਖ ਕੇ ਵੀ ਸਬਜ਼ੀਆਂ ਉਗਾਉਂਦੇ ਨੇ। ਦੇਖੋ ਫਲ ਫਰੂਟ ਵੀ ਲੋਕ ਲਾਉਂਦੇ ਨੇ ਛੱਤਾਂ ਤੇ, ਤੇ ਤੁਸੀਂ ਵੀ ਇਹਨੂੰ ਜੇ ਚਾਹੋ ਛੱਤ ਤੇ ਰੱਖ ਸਕਦੇ ਹੋ ਜੇ ਤੁਹਾਡੇ ਥੱਲੇ ਥਾਂ ਨਹੀਂ ਹੈਗਾ ਗਾ ਹਨਾ। ਤੇ ਇੱਥੇ ਹੁਣ ਜਿਹੜੀ ਇਹ ਫੁੱਟੀ ਹੋਈ ਕੜਾਹੀ ਹੈ, ਇਹਦੇ ਵਿੱਚ ਮੈਂ ਪਨੀਰੀ ਬੀਜ ਕੇ ਦੇਖ ਰਹੀ ਹਾਂ ਹਰੀਆਂ ਮਿਰਚਾਂ ਦੀ। ਲਾਲ ਮਿਰਚਾਂ ਭੰਨ ਕੇ ਉਹਨਾਂ ਦੇ ਮੈਂ ਬੀਜ ਕੱਢ ਲਏ ਨੇ ਤੇ ਫਿਰ ਮੈਂ ਮਿੱਟੀ ਪਾ ਕੇ ਇਹਦੇ ਵਿੱਚ ਫਿਰ ਉਹ ਬੀਜ ਕੇ ਦੇਖੇ, ਮੈਂ ਕਿਹਾ ਚਲੋ ਦੇਖਦੇ ਹਾਂ ਵੀ ਹਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ। ਤੇ ਬਾਕੀ ਹੋ ਤਾਂ ਜਾਣਗੀਆਂ, ਤੇ ਪਰ ਹਾਲੇ ਥੋੜ੍ਹਾ ਜਿਹਾ ਮੌਸਮ ਦਾ ਜ਼ਰੂਰ ਹੈਗਾ। ਆਪਾਂ ਇਹਨੂੰ ਸ਼ੈੱਡ ਦੇ ਥੱਲੇ ਰੱਖਤਾ ਸੀ ਸਾਰੇ ਕਾਸੇ ਨੂੰ ਵੀ ਤਾਂ ਕਿ ਵਿੱਚ ਮੀਂਹ ਪੈ ਕੇ ਪਾਣੀ ਨਾ ਜ਼ਿਆਦਾ ਪਵੇ ਹਨਾ। ਆਪਾਂ ਲੋੜ ਤੋਂ ਜ਼ਿਆਦਾ ਪਾਣੀ ਵੀ ਨਹੀਂ ਪਾਉਣਾ ਹੈਗਾ, ਫਿਰ ਵੀ ਖਰਾਬ ਹੋ ਜਾਂਦੀਆਂ, ਤੇ ਰੇਹ ਵੀ ਨਹੀਂ ਜ਼ਿਆਦਾ ਪਾਉਣੀ ਚਾਹੀਦੀ, ਫਿਰ ਵੀ ਖਰਾਬ ਹੋ ਜਾਂਦੀਆਂ। ਸੋ ਮੈਂ ਇੱਥੇ ਜਿਹੜੀਆਂ ਮਿਰਚਾਂ ਦੇ ਬੀਜ ਕੱਢੇ ਸੀ ਉਹਦਾ ਛਿੱਟਾ ਦੇ ਕੇ ਉੱਤੇ ਮੈਂ ਉਹਦੇ ਮਿੱਟੀ ਦਾ ਛਿੱਟਾ ਦਿੱਤਾ ਸੀ, ਵਿੱਚ ਥੋੜ੍ਹੀ ਤੂੜੀ ਰਲਾਈ ਆਪਾਂ, ਤੂੜੀ ਵੀ ਤਾਂ ਕਿ ਮਿੱਟੀ ਪੋਲੀ ਰਹੇ ਹਨਾ। ਤੇ ਤੁਸੀਂ ਵੀ ਉਗਾ ਕੇ ਦੇਖਿਓ ਜੀ ਇਦਾਂ ਸਾਰਾ।
ਹਾਂਜੀ, ਹੁਣ ਟਾਈਮ ਹੋ ਗਿਆ ਜੀ ਦੁਪਹਿਰ ਦੇ 2:36 ਹੋ ਗਏ ਤੇ ਹੁਣ ਮੈਂ ਲੱਗੀ ਆ golgappe ਬਣਾਉਣ। ਗੋਲ ਗੱਪਿਆਂ ਦਾ ਪਾਣੀ ਨਾਲੇ golgappe ਆਪਾਂ ਬਣਾਉਣੇ ਆ ਸੂਜੀ ਦੇ golgappe. ਤੇ ਸੂਜੀ 1 ਕਿਲੋ ਲਿਆਏ, ਵੈਸੇ ਮੈਂ 1 ਕਿਲੋ ਤੋਂ ਘੱਟ ਕਹੀ ਸੀ ਪਰ ਇਹ ਜ਼ਿਆਦਾ ਲਿਆਏ। ਤੇ ਨਾਲ ਹੀ ਦੂਸਰੇ golgappe ਵੀ ਲਿਆਂਦੇ ਇਹਨਾਂ ਨੇ ਜਿਹੜੇ ਬਣੇ ਬਣਾਏ ਆਉਂਦੇ ਆ। ਇਹ 100-150 ਪੀਸ ਕਹਿੰਦੇ 30 ਰੁਪਏ ਦਾ ਆਇਆ, ਪਰ ਆਪਾਂ ਇਹ ਨਹੀਂ, ਆਪਾਂ ਤਾਂ ਸੂਜੀ ਦੇ golgappe ਬਣਾ ਕੇ ਦੇਖਣੇ ਆ ਵੀ ਇਹ ਕਿੱਦਾਂ ਦੇ ਬਣਦੇ ਆ ਹਨਾ। ਕਿਉਂਕਿ ਆਹ ਗੋਲ ਗੱਪਿਆਂ ਦਾ ਮੇਰੇ ਖਿਆਲ ਦੇ ਵਿੱਚ ਉਹ ਜਿਹਾ ਸਵਾਦ ਨਹੀਂ ਆਉਣਾ ਹਨਾ, ਕਿਉਂਕਿ ਮੈਂ ਕਿਤੇ ਕਿਸੇ ਦੇ ਰਿਸ਼ਤੇਦਾਰੀ 'ਚ ਖਾਧੇ ਸੀ ਇਹ ਵਾਲੇ golgappe, ਪਰ ਉਨੇ ਵਧੀਆ ਨਹੀਂ ਬਣਦੇ ਹੈਗੇ ਜਿੰਨੇ ਸੂਜੀ ਦੇ golgappe ਬਣਦੇ ਆ। ਸੋ ਨਾਲੇ ਮੈਂ ਪਾਣੀ ਬਣਾਉਂਗੀ ਸੂਜੀ ਦੇ ਗੋਲ ਗੱਪਿਆਂ ਵਾਸਤੇ, ਤੁਹਾਨੂੰ ਉਹ ਵੀ ਦਿਖਾਉਂਗੀ।
ਤੇ ਪਾਣੀ ਵਾਸਤੇ ਵੀ ਨਾ MDH ਪਾਣੀ ਪੂਰੀ ਮਸਾਲਾ ਵੀ ਆਉਂਦਾ। ਜੇ ਤੁਸੀਂ ਬਣਿਆ ਬਣਾਇਆ ਪਾਣੀ, ਮਤਲਬ ਕਿ ਸਿਰਫ ਪਾਣੀ ਪਾ ਕੇ ਸਾਰਾ ਤਿਆਰ ਕਰਨਾ ਹੋਵੇ, ਤਾਂ ਇਹਦੇ ਵਿੱਚ ਸਾਰਾ ਕੁਝ ਹੀ ਹੈ। ਇਹਦੇ ਵਿੱਚ ਪੁਦੀਨਾ, ਕਾਲਾ ਨੂਣ, ਚਾਟ ਮਸਾਲਾ, ਹਰ ਇੱਕ ਚੀਜ਼ ਹੈ। ਵੈਸੇ ਮੈਂ ਇਹਨਾਂ ਤੋਂ ਪਾਣੀ ਬਣਾਉਣ ਵਾਸਤੇ ਮੰਗਾਇਆ ਸੀਗਾ ਪੁਦੀਨਾ, ਧਨੀਆ, ਅਦਰਕ, ਹਰੀ ਮਿਰਚ ਤੇ ਨਾਲ ਚਾਟ ਮਸਾਲਾ ਤੇ ਕਾਲਾ ਨੂਣ, ਠੀਕ ਹੈ, ਇਹ ਚੀਜ਼ਾਂ ਮੰਗਾਈਆਂ ਸੀਗੀਆਂ। ਪਰ ਫਿਰ ਇਹ ਕਹਿੰਦੇ ਵੀ ਆ ਵੀ ਮਿਲ ਰਿਹਾ, ਤੇ ਫਿਰ ਇਹ ਵੀ ਲਿਆਏ। ਇਹ ਆਪਾਂ ਇਹਦਾ ਵੀ ਟੇਸਟ ਦੇਖਾਂਗੇ ਇਹ ਕਿਵੇਂ ਦਾ ਬਣਦਾਗਾ। ਤੇ ਨਾਲ ਹੀ ਆਪਾਂ ਜਿਹੜਾ ਦੂਸਰਾ ਪਾਣੀ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਪਰ ਧਨੀਆ ਹੈ ਨਹੀਂ, ਕਿਉਂਕਿ ਤੁਹਾਨੂੰ ਪਤਾ ਧਨੀਆ ਅੱਜ ਕੱਲ੍ਹ ਬਹੁਤ ਮਹਿੰਗਾ ਆ ਰਿਹਾ। ਸੋ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਧਨੀਆ ਰਹਿਣ ਦਿਓ, ਧਨੀਆ ਦੀ ਜਗ੍ਹਾ ਆਪਾਂ ਸਿਰਫ ਪੁਦੀਨੇ ਪਾ ਲਾਂਗੇ। ਤੇ ਨਾਲ ਹੀ ਮੈਂ ਇੱਥੇ ਇਮਲੀ ਵੀ ਪਾਉਣੀ ਆ ਆਪਾਂ ਪਾਣੀ ਦੇ ਵਿੱਚ। ਤੇ ਇਮਲੀ ਮੈਂ ਜਿਹੜੀ ਥੋੜੀ ਜਿਹੀ ਇਮਲੀ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤੀ ਆ, ਥੋੜਾ ਗਾੜੀ ਹੋ ਗਈ ਆ। ਮੈਂ ਇਹ 'ਚ ਥੋੜਾ ਹੋਰ ਪਾਣੀ ਮਿਲਾ ਦੂੰਗੀ ਤੇ ਫਿਰ ਆਪਾਂ ਇਹਨੂੰ ਪੁਣ ਲਾਂਗੇ, ਛਾਣ ਲਾਂਗੇ ਚੰਗੀ ਤਰ੍ਹਾਂ, ਠੀਕ ਆ ਜੀ। ਤੇ ਇਮਲੀ ਵੀ ਥੋੜੀ ਵੱਧ ਲਿਆ ਇਹ, ਬਾਕੀ ਮੈਂ ਫਿਰ ਲਿਫਾਫੇ 'ਚ ਪਾ ਕੇ ਫਰਿੱਜ 'ਚ ਰੱਖਤੀ ਆ। ਤੇ ਚਲੋ ਹੁਣ ਆਪਾਂ ਫਟਾਫਟ ਕਰਦੇ ਆ ਸ਼ੁਰੂ, ਤੇ ਤੁਸੀਂ ਦੇਖਿਓ ਕਿਵੇਂ ਲੱਗਦੇ ਆ golgappe ਤੁਹਾਨੂੰ। ਮੈਂ ਅੱਜ ਪਹਿਲੀ ਵਾਰ ਬਣਾਉਣੇ ਵੈਸੇ golgappe, ਹਨਾ, ਤੇ ਕਿਉਂਕਿ ਬਾਕੀ ਦੇ ਜਿਵੇਂ ਸਪਰਿੰਗ ਰੋਲ ਵਗੈਰਾ ਹੋ ਗਏ, ਇਹ ਚੀਜ਼ਾਂ ਅਸੀਂ ਬਣਾਉਂਦੇ ਰਹਿੰਦੇ ਆ, ਪਰ golgappe ਨਹੀਂ ਕਦੇ ਬਣਾਏ। ਪਰ ਅੱਜ ਪਹਿਲੀ ਵਾਰ ਘਰੇ ਬਣਾਉਣੇ ਆ, ਕਿਉਂਕਿ ਨਾ ਬਾਹਰ ਤੋਂ ਲੈ ਕੇ ਖਾਣ ਨੂੰ ਜੀ ਨਹੀਂ ਕਰਦਾ। ਪਾਣੀ ਜਿਹੜਾ ਹੁੰਦਾ ਕਈ ਵਾਰੀ ਉਹ ਚੋਂ ਸਮੈਲ ਜਿਹੀ ਅਜੀਬ ਜਿਹੀ ਆਉਂਦੀ ਹੈ, ਤਾਂ ਫਿਰ ਮਨ ਵਿੱਚ ਇਹ ਹੁੰਦਾ ਪਤਾ ਨਹੀਂ ਇਹਦੇ ਵਿੱਚ ਕੀ ਪਾਇਆ ਹੋਇਆ। ਇਸ ਕਰਕੇ ਤਾਂ ਕਰਕੇ ਮੈਂ ਕਿਹਾ ਚਲੋ ਘਰੇ ਬਣਾਉਣੇ ਆਗੇ, ਨਾਲੇ ਪਤਾ ਚੱਲ ਜੂ ਵੀ ਕਿਵੇਂ ਬਣਦੇ ਆ। ਜੇ ਕੋਈ ਥੋੜੀ ਬਹੁਤੀ ਕਮੀ ਹੋਈ ਤਾਂ ਫਿਰ ਉਹ ਅਗਲੀ ਵਾਰ ਪੂਰੀ ਹੋ ਜੂਗੀ। ਤੇ ਚਲੋ ਜੀ ਸਟਾਰਟ ਕਰਦੇ ਆ ਵੀਡੀਓ।
ਇੱਥੇ ਜੀ ਆਪਾਂ ਪਾ ਲਿਆ ਥੋੜਾ ਜਿਹਾ ਅਦਰਕ, ਤੇ ਅਦਰਕ ਆਪਾਂ ਜ਼ਿਆਦਾ ਨਹੀਂ ਪਾਉਣਾਗਾ, ਤੇ ਕਿਉਂਕਿ ਗਰਮੀ ਦਾ ਮੌਸਮ ਆ ਹਨਾ, ਫਿਰ ਤੇਜ਼ਾਬ ਵੀ ਬਣ ਜਾਂਦਾ ਛੇਤੀ। ਤੇ ਮਿਰਚਾਂ ਵੀ ਆਪਾਂ ਜ਼ਿਆਦਾ ਨਹੀਂ ਪਾਉਣੀਆਂ। ਮੈਂ 2 ਮਿਰਚਾਂ ਪਾ ਚੁੱਕੀ ਹਾਂ ਤੇ ਆ ਤੀਜੀ ਮਿਰਚ ਆ। ਚਲ ਇੱਕ ਮਿਰਚ ਹੋਰ ਪਾ ਲੈਂਦੇ ਆ ਬਸ, ਹਨਾ, ਕੌੜਾ ਹੋ ਜੂ ਫਿਰ ਜ਼ਿਆਦਾ। ਇੱਕ ਹੋਰ ਪਾ
ਬਹੁਤ ਆ।
ਤੇ ਆਹ ਪੁਦੀਨਾ ਇਹ ਮੈਂ ਚੰਗੀ ਤਰ੍ਹਾਂ 2-3 ਵਾਰੀ ਧੋ ਲਈ, ਇੱਕ ਵਾਰੀ ਹੋਰ ਆਪਾਂ ਪਾਣੀ 'ਚ ਪਾ ਕੇ ਰੱਖਤਾ ਸੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ 'ਚੋਂ ਕੱਢ ਕੇ ਪਾ ਲਾਂਗੇ। ਵੈਸੇ ਧਨੀਆ ਜਿਹੜਾ ਗਾ ਉਹ ਪੁਦੀਨੇ ਨਾਲੋਂ ਡਬਲ ਪੈਂਦਾ ਗਾ, ਪਰ ਧਨੀਆ ਹੈ ਨਹੀਂ ਗਾ, ਇਸ ਕਰਕੇ ਆਪਾਂ ਇਕੱਲਾ ਪੁਦੀਨਾ ਪਾ ਰਹੇ ਹਾਂ, ਠੀਕ ਆ। ਇੰਨਾ ਕੁ ਆਪਾਂ ਪਾ ਲਿਆ ਪੁਦੀਨਾ, ਹਰੀ ਮਿਰਚ ਤੇ ਅਦਰਕ ਪਾ ਲਿਆ, ਠੀਕ ਹੈ। ਹੁਣ ਆਪਾਂ ਇਹਨੂੰ ਲਵਾਂਗੇ ਪੀਸ ਥੋੜਾ ਜਿਹਾ ਪਾਣੀ ਪਾ ਕੇ। ਤੇ ਲਓ ਜੀ ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ ਇਹ 'ਚ, ਜ਼ਿਆਦਾ ਨਹੀਂ ਪਾਉਂਦੇ, ਇੰਨਾ ਕੁ ਪਾ ਲਾਂਗੇ। ਵੈਸੇ ਪਾਣੀ ਆਪਾਂ ਬਾਅਦ 'ਚ ਵੀ ਪਾਉਣਾ ਹੀ ਆ, ਤੇ ਇਹ ਤਾਂ ਐਂ ਵੀ ਆਸਾਨੀ ਨਾਲ ਪੀਸਿਆ ਜਾਊਗਾ ਤਾਂ ਆਪਾਂ ਪਾਉਣੇ ਆ। ਲਓ ਜੀ ਹੁਣ ਆਪਾਂ ਇਹਨੂੰ ਪੀਸਦੇ ਆ।
ਲਓ ਜੀ, ਆਪਾਂ ਇਹਦੇ ਵਿੱਚ ਇਹਦਾ ਸਵਾਦ ਆ ਗਿਆ ਗਾ ਤੇ ਇਹਦੇ ਵਿੱਚ ਹੀ ਬਾਕੀ ਹੁਣ ਆਪਾਂ ਜਿਵੇਂ ਮਸਾਲੇ ਵਗੈਰਾ ਉਹ ਰਲਾ ਕੇ ਬਾਕੀ ਥੋੜਾ ਹੋਰ ਪਾਣੀ ਪਾ ਕੇ ਪੂਰਾ ਭਰ ਜਾਊਗਾ, ਠੀਕ ਆ? ਕਿਉਂਕਿ ਆਪਾਂ ਤਾਂ ਫਲੇਵਰ ਹੀ ਚਾਹੀਦਾ। ਜੇ ਪੁਦੀਨਾ ਆਪਾਂ ਲੋੜ ਤੋਂ ਜ਼ਿਆਦਾ ਪਾਵਾਂਗੇ ਜਾਂ ਅਦਰਕ ਹਨਾ, ਫਿਰ ਉਹ ਗਲ ਨੂੰ ਵੀ ਖਾਂਦੇ ਨੇ। ਸੋ ਇਸ ਕਰਕੇ ਆਪਾਂ ਨੂੰ ਫਲੇਵਰ ਚਾਹੀਦਾ ਸਿਰਫ ਉਹਦਾ।
ਤੇ ਹਾਂਜੀ, ਇੱਥੇ ਹੁਣ ਜਿਹੜਾ ਆਪਾਂ ਪਾਣੀ ਤਿਆਰ ਕੀਤਾ ਉਹਦੇ ਵਿੱਚ ਜਿਹੜਾ ਹਨਾ ਪਾਣੀ ਪੂਰੀ ਮਸਾਲਾ ਗਾ, ਉਹਦੇ ਮੈਂ 2 ਚਮਚ ਮਿਲਾ ਦੂੰਗੀ। ਤੇ ਵੈਸੇ ਜੇ ਤੁਹਾਡੇ ਕੋਲ ਇਹ ਨਹੀਂ ਹੈਗਾ, ਚਾਟ ਮਸਾਲਾ ਹੈਗਾ ਤੇ ਕਾਲਾ ਨੂਣ ਹੈਗਾ ਹਨਾ, ਫਿਰ ਤੁਹਾਨੂੰ ਇਹਦੀ ਜ਼ਰੂਰਤ ਹੀ ਨਹੀਂ ਹੈਗੀ। ਤੇ ਜਿਵੇਂ ਜੀਰਾ ਪਾਊਡਰ ਭੁੰਨਿਆ ਹੋਇਆ ਹੈਗਾ, ਫਿਰ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਪਹਿਲਾਂ ਥੋੜਾ ਪਾਉਣਾਗਾ, ਫਿਰ ਤੁਸੀਂ ਟੇਸਟ ਕਰਕੇ ਦੇਖ ਲਿਓ, ਜਿਹੜੀ ਚੀਜ਼ ਦੀ ਤੁਹਾਨੂੰ ਘਾਟ ਵਾਧ ਲੱਗੂ ਤੁਸੀਂ ਉਹ ਚੀਜ਼ ਪਾ ਸਕਦੇ ਹੋ। ਪਰ ਜੇ ਤੁਸੀਂ ਪਹਿਲਾਂ ਹੀ ਇੱਕਦਮ ਸਾਰਾ ਪਾ ਦੋਗੇ ਫਿਰ ਗੜਬੜ ਵੀ ਹੋ ਸਕਦੀ ਹੈ ਹਨਾ। ਤੇ ਮੈਂ ਇੱਥੇ 2 ਚਮਚੇ ਪਾ ਕੇ ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਲਿਆ ਤੇ ਵਿੱਚ ਹੁਣ ਆਪਾਂ ਪਾਤਾ ਪਾਣੀ। ਪਾਣੀ ਹਲੇ ਮੈਂ ਸਾਰਾ ਨਹੀਂ ਪਾਇਆ ਕਿਉਂਕਿ ਆਪਾਂ ਗੁੜ ਪਾਉਣਾ ਹਨਾ, ਉਹਦੇ ਵਿੱਚ ਵੀ ਪਾਣੀ ਪਊ। ਇੰਨਾ ਕੁ ਦੇਖੋ ਤੁਸੀਂ, ਇੰਨਾ ਕੁ ਗੁੜ ਮੈਂ ਭਿਉਂ ਕੇ ਰੱਖੂੰਗੀ। ਫਿਰ ਇਹ ਗੁੜ ਦਾ ਪਾਣੀ ਵਿੱਚ ਆਪਾਂ ਰਲਾਵਾਂਗੇ, ਇਮਲੀ ਦਾ ਪਾਣੀ ਵਿੱਚ ਰਲਾਉਣਾਗਾ ਤੇ ਉਹਦੇ ਨਾਲ ਇਹਨੂੰ ਫੁੱਲ ਭਰ ਜਾਣਾ, ਤਾਂ ਕਰਕੇ ਆਪਾਂ ਅੱਧਾ ਪਾਣੀ ਪਾਇਆ ਉਹਦੇ ਵਿੱਚ। ਤੇ ਇੱਥੇ ਜਿਹੜੀ ਹੁਣ ਮੈਂ ਸੂਜੀ ਸੀ ਜੀ, ਉਹਨੂੰ ਛਾਣ ਕੇ ਦੇਖ ਰਹੀ ਹਾਂ। ਮੈਂ ਕਿਹਾ ਛਾਣ ਲਵਾਂ ਕਿਉਂਕਿ ਕਈ ਵਾਰੀ ਹਨਾ ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਆ, ਕੀੜਾ ਕੂੜਾ ਵੀ ਹੁੰਦਾ ਗਾ ਵਿੱਚ। ਤੇ ਪਰ ਉਹ ਵਧੀਆ ਸੀਗੀ, ਕੋਈ ਚੀਜ਼ ਨਹੀਂ ਸੀਗੀ ਇਹਦੇ ਵਿੱਚ, ਪਰ ਫਿਰ ਵੀ ਮੈਂ ਛਾਣ ਲਿਆ ਸੀਗਾ। ਤੇ ਜ਼ਿਆਦਾ ਆਪਾਂ ਨਹੀਂ ਸੂਜੀ ਲੈ ਰਹੇ ਕਿਉਂਕਿ ਆਪਾਂ ਥੋੜੀ golgappe ਬਣਾਉਣੇ, ਆਪਾਂ ਜ਼ਿਆਦਾ ਨਹੀਂ ਬਣਾਉਣੇ ਹੈਗੇ। ਤੇ ਮੈਂ ਇੱਥੇ ਤਾਂ ਕਰਕੇ ਪਰਾਤ ਦੇ ਵਿੱਚ ਇਹਨੂੰ ਪਹਿਲਾਂ ਛਾਣ ਲਿਆ। ਹੁਣ ਇਹਦੇ ਵਿੱਚ ਪਾਇਆ ਆਪਾਂ ਰਿਫਾਈਂਡ, 1 ਚਮਚਾ ਰਿਫਾਈਂਡ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਲੈਣਾ ਪਹਿਲਾਂ ਸੂਜੀ ਨੂੰ, ਤੇ ਤਾਂ ਕਿ ਜਿਹੜਾ ਰਿਫਾਈਂਡ ਹੈ ਉਹ ਚੰਗੀ ਤਰ੍ਹਾਂ ਹਨਾ ਸਾਰੇ ਜਿਹੜਾ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਵੇ। ਸੋ ਥੋੜਾ ਜਿਹਾ ਪਾਉਣਾ ਗਾ, ਜ਼ਿਆਦਾ ਨਹੀਂ ਪਾਉਣਾ, 1 ਚਮਚਾ ਜਾਣੀ ਤੁਸੀਂ ਰਿਫਾਈਂਡ ਦਾ ਪਾ ਸਕਦੇ ਹੋ। ਤੇ ਇਹ ਤੋਂ ਬਾਅਦ ਫਿਰ ਮੈਂ ਰੱਖਿਆ ਸੀ ਗਰਮ ਪਾਣੀ ਹੋਣਾ। ਕੋਸੇ ਜਿਹੇ ਪਾਣੀ ਦੇ ਨਾਲ ਆਪਾਂ ਇਹਨੂੰ ਗੁੰਨਣਾ, ਨਾ ਗਰਮ ਪਾਣੀ ਨਾਲ ਗੁੰਨਣਾ, ਨਾ ਹੀ ਠੰਡੇ ਪਾਣੀ ਨਾਲ ਗੁੰਨਣਾ, ਕੋਸੇ ਪਾਣੀ ਦੇ ਨਾਲ ਗੁੰਨਣਾ। ਸੋ ਮੈਂ 1.5 ਕੁ ਕੱਪੀ ਜਿਹੜੀ ਹੈਗੀ ਆ ਪਾਣੀ ਦੀ ਇਹਦੇ ਵਿੱਚ ਪਾ ਕੇ ਰੱਖਤੀ ਸੀਗੀ ਤੇ ਕੋਸਾ ਜਿਹਾ ਮੈਂ ਇਹਨੂੰ ਕਰ ਲਿਆ। ਫਿਰ ਉਦੋਂ ਬਾਅਦ ਮੈਂ ਲੱਗ ਗਈ ਸੀ ਇਹਨੂੰ ਗੁੰਨਣ। ਤੇ ਗੁੰਨਣ ਦੇ ਟਾਈਮ ਇੱਕ ਚੀਜ਼ ਧਿਆਨ ਰੱਖਣੀ ਹੈ, ਨਾ ਜ਼ਿਆਦਾ ਪਤਲਾ ਗੁੰਨਣਾ, ਨਾ ਹੀ ਜ਼ਿਆਦਾ ਸਖਤ ਗੁੰਨਣਾ, ਠੀਕ ਜਿਹਾ ਗੁੰਨਣਾ। ਤੇ ਗੁੰਨਣਾ ਚੰਗੀ ਤਰ੍ਹਾਂ ਮਸਲ ਮਸਲ ਕੇ ਹਥੇਲੀਆਂ ਦੇ ਨਾਲ ਜਿੰਨਾ ਹੋ ਸਕੇ ਹਨਾ ਉਨਾ ਮਸਲਿਓ, ਉਨੀ ਵਧੀਆ ਬਣਦੇ ਨੇ ਇਹ। ਤੇ ਗੋਲ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀਗੇ। ਸੋ ਤੁਸੀਂ ਵੀ ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਗੁੰਨਣਾ ਗਾ, ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਜੇ ਤੁਸੀਂ ਘੱਟ ਮਲੋਗੇ ਹਨਾ ਫਿਰ ਉਹੀ ਜਿਹੀ ਚੀਜ਼ ਨਹੀਂ ਬਣਨੀ। ਸੋ ਇਸ ਕਰਕੇ ਚੰਗੀ ਤਰ੍ਹਾਂ ਮਲ ਲਓ ਇਹਨੂੰ।
ਤੇ ਹੁਣ ਆਪਾਂ ਇਹਨੂੰ 15 ਕੁ ਮਿੰਟ ਲਈ ਸੈੱਟ ਹੋਣ ਵਾਸਤੇ ਰੱਖ ਦਾਂਗੇ। ਤੇ ਮੈਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨ ਲਿਆ, ਠੀਕ ਹੈ। ਤੇ ਦੇਖ ਲਓ ਤੁਸੀਂ, ਆਪਾਂ ਜ਼ਿਆਦਾ ਢਿੱਲਾ ਨਹੀਂ ਰੱਖਿਆ ਹੈਗਾ, ਨਾ ਹੀ ਜ਼ਿਆਦਾ ਕੈੜਾ ਗਾ। ਸੋ ਆਪਾਂ ਇੰਨਾ ਇਸ ਦੇ ਹਿਸਾਬ ਨਾਲ ਗੁੰਨਣਾ, ਜ਼ਿਆਦਾ ਕੈੜਾ ਵੀ ਨਹੀਂ ਹੋਣਾ, ਜ਼ਿਆਦਾ ਢਿੱਲਾ ਵੀ ਨਹੀਂ ਹੋਣਾ ਚਾਹੀਦਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਾਕੀ ਦੀ ਤਿਆਰੀ। ਇਹਨੂੰ ਆਪਾਂ 15 ਮਿੰਟ ਵਾਸਤੇ ਰੱਖ ਦਿੰਦੇ ਹਾਂ।
ਹਾਂਜੀ, ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਜੀ ਗੁੜ ਵਾਲਾ ਪਾਣੀ ਜਿਹੜਾ ਹੈਗਾ, ਜਿਹੜਾ ਪਾਣੀ ਤਿਆਰ ਕਰਕੇ ਰੱਖਿਆ ਨਾ, ਉਹਦੇ ਵਿੱਚ ਗੁੜ ਵਾਲਾ ਪਾਣੀ ਮਿਲਾ ਦਿੱਤਾ ਮੈਂ। ਤੇ ਨਾਲ ਹੀ ਫਿਰ ਮੈਂ ਇੱਥੇ ਪਾਤਾ ਸੀ ਜਿਹੜੀ ਆਪਾਂ ਇਮਲੀ ਭਿਉਂ ਕੇ ਰੱਖੀ ਆ, ਉਹਦਾ ਪਾਣੀ, ਠੀਕ ਹੈ। ਦੋ ਕੜਛੀਆਂ ਮੈਂ ਇਹ ਵਾਲੀਆਂ ਕੜਛੀਆਂ ਦੇਖ ਲਓ ਤੁਸੀਂ, ਇਹ ਮਿਲਾਤੀਆਂ। ਫਿਰ ਮੈਂ ਚੰਗੀ ਤਰ੍ਹਾਂ ਮਿਲਾਤਾ ਸੀ ਤੇ ਹੁਣ ਪਾਣੀ ਆਪਣਾ ਤਿਆਰ ਹੈ ਜੀ। ਕੱਟ ਲਏ ਵੈਸੇ ਛੋਟਾ ਥੋੜ੍ਹਾ ਜਿਹਾ ਢੱਕਣ ਆਪਣਾ, ਤੇ ਕਿਉਂਕਿ ਆਪਣੇ ਕੋਲ ਹੋਰ ਕੋਈ ਭਾਂਡਾ ਹੈ ਨਹੀਂ, ਜਿਹੜਾ ਗਲਾਸ ਆ ਫਿਰ ਇਹ ਬਾਹਲਾ ਹੀ ਵੱਡਾ ਹੋ ਜਾਂਦਾ ਹਨਾ, ਤੇ ਇਸ ਕਰਕੇ ਫਿਰ ਢੱਕਣ ਨਾਲ ਕੱਟ ਰਹੇ ਹਾਂ ਆਪਾਂ। ਤੇ ਜਿਹੜਾ ਇਹ ਕੱਟਿਆ ਹੈਗਾ ਹੁਣ ਇਹਨੂੰ ਆਪਾਂ ਇਦਾਂ ਚੱਕ ਦਾਂਗੇ ਹੌਲੀ ਹੌਲੀ। ਵਾਹਿਗੁਰੂ ਦਾ ਲੈ ਕੇ ਨਾਂ ਬਣਾ ਕੇ ਦੇਖਦੇ ਆਂ ਵੀ ਕਿੱਦਾਂ ਬਣਦੇ ਨੇ। ਇਹਦਾ ਆਪਾਂ ਦੁਬਾਰਾ ਪੇੜਾ ਕਰ ਲਾਂਗੇ ਫੇਰ। ਚਲੋ ਇੱਕ ਆਪਾਂ ਪਾ ਕੇ ਦੇਖ ਹੀ ਲੈਂਦੇ ਆ, ਫਿਰ ਨਾਲੇ ਤੇਲ ਦਾ ਪਤਾ ਲੱਗ ਜੂ ਨਾਲੇ। ਉਹ ਫੁੱਲ ਗਏ, ਫੁੱਲ ਗਏ, ਫੁੱਲ ਗਏ। ਹਰਮਨ ਛੋਟਾ ਥੋੜਾ ਜਿਹਾ।
ਤੇ ਉਹ ਦੂਜੇ ਢੱਕਣ ਲੈ ਲਓ।
ਥੋੜੇ ਛੋਟੇ ਬਣਦੇ, ਉਹ ਫੁੱਲ ਜ਼ਰੂਰ ਗਿਆ ਪਰ ਛੋਟਾ ਬਹੁਤ ਆ। ਮੈਂ ਤੁਹਾਨੂੰ ਦਿਖਾਉਣੀ ਆ ਜੀ, ਹਲਕਾ ਜਿਹਾ ਫੁੱਲਿਆ, ਇੱਕ ਸਾਈਜ਼ ਵੀ ਬਹੁਤ ਛੋਟਾ ਨਾ ਇਹਦਾ। ਆ ਦੇਖੋ ਜੀ, ਤੁਹਾਨੂੰ ਦਿਖਦਾ ਫੁੱਲਿਆ ਹੋਇਆ? ਹਲੇ ਸਾਈਜ਼ ਛੋਟਾ। ਹੁਣ ਆਪਾਂ ਦੇਖਦੇ ਹਾਂ, ਕੋਈ ਹੋਰ ਚੀਜ਼ ਲੱਭਦੇ ਹਾਂ ਆਪਾਂ। ਵਧੀਆ ਬਣਿਆ।
ਕਿੱਡਾ ਕੁ ਬਣਾਉਣਾ ਤਾ?
ਮਤਲਬ ਕਿ ਆਰਾਮ ਨਾਲ ਖਾਧੇ ਜਾਣ, ਇੰਨਾ ਕੁ ਸਾਈਜ਼ ਹੋਣਾ ਚਾਹੀਦਾ।
ਮੈਂ ਤਾਂ ਵੱਡਾ ਹੀ ਬਣਾ ਦਿੰਦੀ ਫਿਰ।
ਹੁਣ ਆਪਾਂ ਭਾਂਡਾ ਚੇਂਜ ਕਰ ਲਿਆ ਜੀ, ਆਹ ਢੱਕਣ ਲੈ ਲਿਆ ਆਪਾਂ ਕੌਫੀ ਵਾਲੇ ਦਾ, ਤੇ ਹੁਣ ਆਪਾਂ ਇਹਦੇ ਨਾਲ ਬਣਾਉਣੇ ਆ। ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਆ ਕਿਵੇਂ ਬਣਦੇ ਆ। ਜਿਹੇ ਜਿਹੇ ਆਪਾਂ ਬਾਜ਼ਾਰ 'ਚ ਖਾ ਕੇ ਆਉਂਦੇ, ਜਮਾਂ ਹੀ ਉਹੋ ਜਿਹੇ ਬਣ ਰਹੇ ਨੇ। ਹੁਣ ਆਪਾਂ ਕੱਢ ਲੈਨੇ ਆ ਪਲੇਟ 'ਚ। ਦੇਖੋ ਤੁਸੀਂ, ਹੁਣ ਆਪਾਂ ਹੋਰ ਵੇਲ ਲੈਨੇ ਆ। ਵੇਲਣ ਵੇਲੇ ਤੁਸੀਂ ਆਪਾਂ ਦੇਖੋ ਇੰਨਾ ਕੁ ਪੇੜਾ ਲੈ ਰਹੀ ਆ ਮੈਂ, ਤੇ ਤੁਸੀਂ ਚਾਹੋ ਜੇ ਮਰਜ਼ੀ ਲੈ ਲਿਓ, ਕਿਉਂਕਿ ਆਪਾਂ ਆਹ ਢੱਕਣ ਨਾਲ ਵੇਲ ਰਹੇ ਹਾਂ ਹਨਾ। ਤੇ ਤੇਲ ਦਾ ਯਾਨੀ ਕਿ ਤੇਲ ਲਾ ਕੇ ਆਪਾਂ ਇਹਨੂੰ ਵੇਲਣਾਗਾ, ਪਾਣੀ ਜਾਂ ਆਟਾ ਕੁਛ ਨਹੀਂ ਲਾਉਣਾ ਹੈਗਾ।
ਹੁਣ ਆਪਾਂ ਇਹਨੂੰ ਇਦਾਂ ਕਰਕੇ ਇਦਾਂ ਵੇਲ ਲਾਂਗੇ, ਜ਼ਿਆਦਾ ਪਤਲੇ ਵੀ ਨਹੀਂ ਕਰਨੇ ਹੈਗੇ। ਤੁਹਾਨੂੰ ਮੈਂ ਦਿਖਾਉਣੀ ਆ ਵੀ ਕਿੰਨਾ ਕੁ ਇਹਨੂੰ ਮੋਟਾ ਰੱਖਣਾ ਹੈਗਾ। ਥੋੜਾ ਜਦੋਂ ਆਪਾਂ ਤੇਲ ਲਾ ਕੇ ਵੇਲਦੇ ਆ ਨਾ, ਥੋੜਾ ਔਖਾ ਵੇਲਦਾ ਹਨਾ, ਕਿਉਂਕਿ ਟਾਈਮ ਲੱਗਦਾ, ਫਿਰ ਉਹ ਨਾਲ ਦੀ ਨਾਲ ਹੀ ਥੋੜਾ ਉਹ ਹੋਈ ਜਾਂਦਾ। ਹੁਣ ਪਤਾ ਆਪਾਂ ਕੀ ਕਰਾਂਗੇ, ਆਪਾਂ ਪੇੜਾ ਨਾ ਵੱਡਾ ਕਰ ਲਾਂਗੇ ਤਾਂ ਕਿ ਇਕੱਠੇ ਕਈ ਗੋਲ ਗੱਪੇ ਇਕੱਠੇ ਬਣ ਜਾਣ। ਆ ਤੁਸੀਂ ਦੇਖੋ, ਆਹ ਧਰ ਲਿਆ ਮੈਂ ਇੱਕ ਤੇ ਦੋ। ਆ ਲਓ ਜੀ, ਆ ਦੇਖੋ ਤੁਸੀਂ, ਠੀਕ ਹੈ ਨਾ? ਤੁਸੀਂ ਆ ਦੇਖੋ, ਇੰਨਾ ਕੁ ਆਪਾਂ ਮੋਟਾ ਰੱਖਣਾ ਇਹਨੂੰ, ਜ਼ਿਆਦਾ ਮੋਟਾ ਨਹੀਂ ਰੱਖਣਾ ਵੇਲ ਕੇ। ਲਓ ਜੀ, ਆਪਾਂ ਇਹਨੂੰ ਪਾਤਾ ਹੁਣ ਤੇਲ 'ਚ। ਚੱਕੋ ਜੀ। ਨਜ਼ਰ ਨਾ ਲੱਗ ਜੇ ਜੀ ਆਪਦੀ, ਬਹੁਤ ਸੋਹਣੇ ਬਣ ਰਹੇ ਨੇ, ਹੈਨਾ ਰਮਨ? ਫੁੱਲ ਤਾਂ ਬਹੁਤ ਵਧੀਆ ਰਹੇ ਨੇ, ਬਾਕੀ ਖਾ ਕੇ ਪਤਾ ਚੱਲੂ ਵੀ ਕਿਵੇਂ ਦੇ ਬਣਦੇ ਨੇ। ਦੇਖੋ ਜੀ, ਕਿੰਨੇ ਸੋਹਣੇ ਵਧੀਆ ਬਣ ਰਹੇ ਆ ਗੋਲ ਗੱਪੇ। ਇੱਧਰ ਬਣ ਗਏ ਆਪਣੇ ਤੇ ਆਹ ਬਣ ਰਹੇ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਦੇਖਿਓ।
ਹਾਂਜੀ, ਤੇ ਗੋਲ ਗੱਪੇ ਜੀ ਬਹੁਤ ਸਵਾਦ ਬਣੇ ਸੀ, ਸਾਰਿਆਂ ਨੇ ਕਿਹਾ ਬਹੁਤ ਵਧੀਆ ਬਣੇ ਨੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਬਾਕੀ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।